ਪ੍ਰਭ ਭਾਵੈ ਮਾਨੁਖ ਗਤਿ ਪਾਵੈ, ਪ੍ਰਭ ਭਾਵੈ ਤਾ ਪਾਥਰ ਤਰਾਵੈ। ਪ੍ਰਭ ਭਾਵੈ ਬਿਨੁ ਸਾਸ ਤੇ ਰਾਖੈ, ਪ੍ਰਭ ਭਾਵੈ ਤਾ ਹਰਿ ਗੁਣ ਭਾਖੈ। ਪ੍ਰਭ ਭਾਵੈ ਤਾ ਪਤਿਤ ਉਧਾਰੈ। ਆਪ ਕਰੈ ਆਪਨ ਬੀਚਾਰੈ। ਦੁਹਾ ਸਿਰਿਆ ਕਾ ਆਪ ਸੁਆਮੀ। ਖੇਲੈ ਬਿਗਸੈ ਅੰਤਰਜਾਮੀ। ਜੋ ਭਾਵੈ ਸੋ ਕਾਰ ਕਰਾਵੈ। ਨਾਨਕ ਦ੍ਰਿਸ਼ਟੀ ਅਵਰ ਨ ਆਵੈ। ਪ੍ਰਭ ਭਾਵੈ ਮਾਨੁਖ ਗਤਿ ਪਾਵੈ, ਪ੍ਰਭ ਭਾਵੈ ਤਾ ਪਾਥਰ ਤਰਾਵੈ। ਪ੍ਰਭ ਭਾਵੈ ਬਿਨੁ ਸਾਸ ਤੇ ਰਾਖੈ, ਪ੍ਰਭ ਭਾਵੈ ਤਾ ਹਰਿ ਗੁਣ ਭਾਖੈ। ਪ੍ਰਭ ਭਾਵੈ ਤਾ ਪਤਿਤ ਉਧਾਰੈ। ਆਪ ਕਰੈ ਆਪਨ ਬੀਚਾਰੈ। ਦੁਹਾ ਸਿਰਿਆ ਕਾ ਆਪ ਸੁਆਮੀ। ਖੇਲੈ ਬਿਗਸੈ ਅੰਤਰਜਾਮੀ। ਜੋ ਭਾਵੈ ਸੋ ਕਾਰ ਕਰਾਵੈ। ਨਾਨਕ ਦ੍ਰਿਸ਼ਟੀ ਅਵਰ ਨ ਆਵੈ। ਜੋ ਭਾਵੈ ਸੋ ਕਾਰ ਕਰਾਵੈ। ਨਾਨਕ ਦ੍ਰਿਸ਼ਟੀ ਅਵਰ ਨ ਆਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਸ਼੍ਰੰਖਲਾ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਆਪਾਂ ਕਹਿ ਦਿੰਦੇ ਨਾ ਕਿ ਉਹ ਬੰਦਾ ਨਾ ਬਿਲਕੁਲ ਪੱਥਰ ਦੀ ਪ੍ਰਵਿਰਤੀ ਵਾਲਾ, ਉਹਨੇ ਤਾਂ ਡੁੱਬਣਾ ਹੀ ਡੁੱਬਣਾ। ਪਰ ਨਹੀਂ, ਜੇ ਪ੍ਰਭੂ ਦੀ ਮਿਹਰ ਹੋ ਜਾਏ ਨਾ, ਤੇ ਉਸ ਜਿਸ ਨੂੰ ਆਪਾਂ ਪਤਿਤ ਗਿਣਦੇ ਹਾਂ, ਵੀ ਇਹ ਗਿਣਦੇ ਹਾਂ ਕਿ ਇਹ ਕਿੱਥੋਂ ਤਰ ਜਾਊਗਾ, ਉਹਦਾ ਵੀ ਉੱਧਾਰ ਹੋ ਸਕਦਾ। ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੇ। ਪੱਥਰ ਵਰਗੀ ਜਿਹਦੀ ਬਿਰਤੀ ਹੈ ਨਾ, ਜਿਹਦਾ ਸੁਭਾਅ ਹੈ, ਉਹਦਾ ਬੇੜਾ ਪਾਰ ਲੰਘਾ ਦੇਵੇ। ਪ੍ਰਭ ਭਾਵੈ ਬਿਨ ਸਾਸ ਤੇ ਰਾਖੇ। ਆਪਾਂ ਕਹਿੰਦੇ ਨਾ, ਇਹ ਬੰਦਾ ਨਹੀਂ ਹੁਣ ਬਚਦਾ, ਉਹ ਸਾਹ ਬਿਲਕੁਲ ਜਦੋਂ ਖੜ੍ਹ ਵੀ ਜਾਣ ਨਾ, ਉਦੋਂ ਵੀ ਸਾਹ ਫੂਕੇ ਜਾ ਸਕਦੇ ਨੇ। ਇਹ ਪ੍ਰਭੂ ਦੀ ਮਰਜ਼ੀ ਹੈ। ਪ੍ਰਭ ਭਾਵੈ ਤਾਂ ਹਰਿ ਗੁਣ ਭਾਖੈ। ਆਪਾਂ ਕਹਿ ਦਿੰਦੇ ਨਾ, ਇਹ ਕਿੱਥੋਂ ਕੀਰਤਨ ਕਰ ਲੂਗਾ, ਕਿੱਡਾ ਤਾਂ ਮੂਰਖ ਆ, ਅਨਪੜ੍ਹ ਤਾਂ ਬੰਦਾ, ਇਹਨੇ ਕਦੇ ਪਾਠ ਵੀ ਨਹੀਂ ਕੀਤਾ। ਪ੍ਰਭੂ ਦਾ ਆਸ਼ੀਰਵਾਦ ਹੋ ਜਾਏ ਨਾ, ਤੇ ਉਹ ਬੰਦਾ ਫਿਰ ਹਰੀ ਗੁਣ ਵੀ ਗਾਉਣ ਲੱਗ ਜਾਂਦਾ। ਪ੍ਰਭ ਭਾਵੈ ਤਾਂ ਪਤਿਤ ਉਧਾਰੈ। ਤੇ ਜਿਹਨੇ ਆਪਾਂ ਕਹਿ ਦਿੰਦੇ ਕਿ ਇਹਦੇ ਕੋਲ ਕੀ ਬਚਿਆ, ਇਹਨੇ ਸਭ ਕੁਝ ਤਾਂ ਗਵਾ ਲਿਆ। ਪਤਿਤ ਉਹਨੂੰ ਕਹਿੰਦੇ ਨਾ, ਵੈਸੇ ਤਾਂ ਪਤਿਤ ਸੰਸਕ੍ਰਿਤ 'ਚ ਕਹਿੰਦੇ ਉਹ ਜਿਹੜਾ ਡਿੱਗ ਜਾਏ, ਪਰ ਜਿਹੜਾ ਆਤਮਿਕ ਤੌਰ ਤੇ ਡਿੱਗ ਜਾਏ ਨਾ, ਜ਼ਿਆਦਾਤਰ ਆਪਾਂ ਉਸ ਨੂੰ ਕਹਿੰਦੇ ਪਤਿਤ। ਪਰ ਜੇ ਪ੍ਰਭੂ ਦੀ ਕਿਰਪਾ ਹੋ ਜਾਏ, ਉਹਨੂੰ ਸੁਮੱਤ ਮਿਲਦੀ ਹੈ, ਉਹ ਸਿੱਧੇ ਪਾਸੇ ਵੀ ਲੱਗਦਾ, ਉਹਦਾ ਵੀ ਉਧਾਰ ਹੁੰਦਾ ਵਾ। ਆਪ ਕਰੇ ਆਪਨ ਵਿਚਾਰੇ, ਇਹ ਪ੍ਰਭੂ ਦੀ ਰਚਨਾ ਹੈ, ਪ੍ਰਭੂ ਆਪ ਕਰਦਾ ਹੈ ਤੇ ਆਪਣੇ ਸਲਾਹ ਨਾਲ ਕਰਦਾ, ਕਿਸੇ ਤੋਂ ਪੁੱਛ ਕੇ ਨਹੀਂ ਕਰਦਾ। ਦੁਹਾਂ ਸਿਰਿਆਂ ਕਾ ਆਪ ਸੁਆਮੀ, ਵੀ ਜੇ ਚੰਗਿਆਂ ਵਿੱਚ ਹੈ ਤੇ ਜਿਹੜੇ ਚੰਗੇ ਨਹੀਂ ਆਪਾਂ ਕਹਿੰਦੇ ਆ, ਉਹਨਾਂ 'ਚ ਕਿਹੜਾ ਪ੍ਰਭੂ ਨਹੀਂ ਹੈਗਾ? ਪ੍ਰਭੂ ਕਿਰਪਾ ਕਰ ਦੇਵੇ ਤੇ ਉਹਨਾਂ ਦਾ ਬੇੜਾ ਪਾਰ ਹੋ ਜਾਵੇ, ਉਹ ਹਰੀ ਗੁਣ ਵੀ ਗਾਉਣ ਲੱਗ ਜਾਣ, ਉਹਨਾਂ ਦਾ ਉਧਾਰ ਵੀ ਹੋ ਜਾਵੇ। ਖੇਲੇ ਬਿਗਸੈ ਅੰਤਰਜਾਮੀ, ਇਹ ਪ੍ਰਭੂ ਦੀ ਲੀਲਾ ਹੈ, ਪ੍ਰਭੂ ਦੀ ਖੇਡ ਹੈ। ਉਹ ਆਪ ਹੀ ਇਹ ਖੇਡ ਨੂੰ ਰਚਦਾ ਹੈ, ਆਪ ਹੀ ਦੇਖਦਾ ਹੈ ਤੇ ਆਪ ਹੀ ਵਿਗਸਦਾ ਹੈ, ਯਾਨੀ ਖੁਸ਼ ਵੀ ਹੁੰਦਾ ਹੈ। ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨ ਆਵੈ। ਸਾਰੀ ਕਾਇਨਾਤ ਵਿੱਚ ਹੈ ਏਕ ਓੰਕਾਰ, ਕੀ ਚੰਗੇ ਕੀ ਮਾੜੇ, ਇਹ ਤਾਂ ਆਪਣੀ ਸੋਚ ਹੈ ਨਾ। ਜੋ ਭਾਵੈ ਸੋ ਕਾਰ ਕਰਾਵੇ, ਜਿਸ ਤਰ੍ਹਾਂ ਪ੍ਰਭੂ ਨੂੰ ਭਾਉਂਦਾ ਨਾ, ਤੇ ਇਹ ਜਿਹੜਾ ਇਹ ਸਟੇਜ ਹੈ ਜਿਹਨੂੰ ਆਪਾਂ ਕਹਿੰਦੇ ਹਾਂ, ਨਾਟਕ ਦਾ ਸਟੇਜ ਕਹਿ ਲਓ, ਹਨਾ, ਤੇ ਜਿਹੋ ਜਿਹਾ ਕਿਰਦਾਰ ਪ੍ਰਭੂ ਬਖਸ਼ਦਾ ਆਪਾਂ ਉਹੋ ਜਿਹਾ ਹੀ ਕਰਦੇ ਹਾਂ। ਜੋ ਭਾਵੈ ਸੋ ਕਾਰ ਕਰਾਵੇ, ਨਾਨਕ ਦ੍ਰਿਸ਼ਟੀ ਅਵਰ ਨਾ ਆਵੇ। ਤੇ ਸਾਰੀ ਰਚਨਾ ਦੇ ਵਿੱਚ ਤਾਂ ਉਹ ਆਪ ਸਮਾਇਆ ਹੋਇਆ। ਤੇ ਬਾਬਾ ਜੀ ਕਹਿੰਦੇ ਮੈਨੂੰ ਸਾਰੇ ਪਾਸੇ ਏਕ ਓੰਕਾਰ ਹੀ ਏਕ ਓੰਕਾਰ ਨਜ਼ਰ ਆਉਂਦਾ, ਹੋਰ ਕੋਈ ਨਜ਼ਰ ਨਹੀਂ ਆਉਂਦਾ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੇ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।